ਮੰਨੇ ਦਾ ਪੈਸਾ ਨਹੀਂ ਕਦੀ ਲਿਆ, ਨਾ ਮੰਨੇ ਅੱਗੇ ਕਦੀ ਲੈਣਾ, ਨਾ ਮੰਨੇ ਇੰਸਟੀਟਿਊਟ ਦਾ ਕਦੀ ਕੋਈ ਪੈਸਾ ਲੈਣਾ।
ਹਾਂ ਹੂੰ
ਜਿਵੇਂ ਮੇਰੇ ਕੋਲ ਕੰਮ ਨਹੀਂ ਹੈ, ਹੁਣ ਮੈਂ ਛੇ ਮਹੀਨੇ ਸਾਲ ਮੇਰੇ ਕੋਲ ਨਹੀਂ ਆਰਡਰ ਆ ਰਿਹਾ, ਤਾਂ ਮੈਂ ਆਪਣਾ ਇੰਸਟੀਟਿਊਟ ਖੋਲ੍ਹਾਂ, ਮੇਰੇ ਕੋਲ ਤਾਂ ਢੇਰ ਲੱਗ ਜਾਏਗਾ, ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਾਂ।
ਹਾਂ
ਮੰਨੇ ਕੀ ਰੱਖਣਾ, ਤਿੰਨ ਮਹੀਨੇ ਦਾ, ਛੇ ਮਹੀਨੇ ਦਾ, ਸਾਲ ਦਾ, ਮੈਂ ਲੱਖ ਲੱਖ ਰੁਪਏ ਇਕੱਠਾ ਕਰ ਲਾਂਗਾ ਸਾਲ ਦਾ ਆਰਾਮ ਨਾਲ। ਮੈਨੂੰ ਤੀਹ ਹਜ਼ਾਰ ਰੁਪਏ ਮਹੀਨਾ ਦੇਣ ਨੂੰ ਤਿਆਰ ਬੈਠੇ ਆ ਲੋਕ, ਪਰ ਉਹ ਕਿਆ ਉਹ ਪੈਸਾ ਸਿਖਾਈ ਦਾ ਆਪਣਾ ਗੁਣ ਦੇਣਾ, ਉਹਦਾ ਪੈਸਾ ਲਵਾਂ?
ਹਾਂ
ਵਿਚਾਰੇ ਕੋਈ ਐਸੇ ਟੁੱਟੇ ਹੋਏ ਆਣਗੇ, ਉਹਨਾਂ ਤੋਂ ਮੈਂ ਪੈਸੇ ਕਿਵੇਂ ਲਵਾਂ? ਸਾਰੀਆਂ ਸਰਕਾਰਾਂ ਆ ਕੇ ਚਲੀ ਗਈਆਂ, ਚਾਹੇ congress, ਚਾਹੇ ਆਮ ਆਦਮੀ ਪਾਰਟੀ, ਚਾਹੇ ਅਕਾਲੀ ਪਾਰਟੀ, ਸਭ ਆ ਕੇ ਚਲੇ ਗਏ। ਸਭ ਨੇ ਦੇਖ ਲਿਆ ਕੰਮ, ਸਭ ਦੇ ਕੋਲ ਫੋਟੋਆਂ ਲੱਗੀਆਂ ਪਈਆਂ, ਪਰ ਕੋਈ ਪੁੱਛਦਾ ਨਹੀਂ ਹੈ, ਕੋਈ ਦੇਖਦਾ ਨਹੀਂ ਹੈ। ਕੋਈ ਸਟੇਟ ਅਵਾਰਡ ਤੱਕ ਨਹੀਂ ਮਿਲਿਆ ਅੱਜ ਤੱਕ, Punjab ਦਾ ਪੰਜਾਬ ਰਤਨ ਤੱਕ ਨਹੀਂ ਮਿਲਿਆ ਕੁਛ ਵੀ।
ਹਾਂ
ਰਾਸ਼ਟਰਪਤੀ ਪੁਰਸਕਾਰ ਮਿਲ ਗਿਆ, ਮੋਦੀ ਜੀ ਨੇ ਸਨਮਾਨਿਤ ਕਰਤਾ ਸੈਂਟਰ ਨੇ, ਪਰ ਸਟੇਟ ਪਤਾ ਹੀ ਨਹੀਂ। ਪਤਾ ਕੰਮ ਸਾਰਿਆਂ ਨੂੰ ਹੈ ਅਰੁਣ ਬਜਾਜ ਕੌਣ ਹੈ। ਜਿੰਨੇ ਉੱਥੇ ਬੈਠੇ ਹੈ, ਜਿੰਨੇ ਉਰੇ ਐਮ ਐਲ ਏ ਬੈਠੇ ਹੈ, ਜਿੰਨੇ ਐਮ ਪੀ ਬੈਠੇ ਹੈ, ਸਭ ਨੂੰ ਪਤਾ ਅਰੁਣ ਬਜਾਜ ਕੌਣ ਹੈ, ਪਰ ਕੋਈ ਕਰਕੇ ਰਾਜੀ।
ਹਾਂ
ਮੈਂ ਦਰਬਾਰ ਸਾਹਿਬ ਦੀ ਫੋਟੋ ਬਣਾਉਣੀ ਹੈ ਜੀ, ਮੇਰੇ ਮਨ ਦੀ ਹੈ ਕਿ ਗੋਲਡ ਲਗਾ ਕੇ, ਸੋਨਾ ਲਗਾ ਕੇ ਦਸ ਫੁੱਟ ਦੀ ਫੋਟੋ ਬਣਾਉਣੀ ਹੈ ਮੈंने, ਚਾਹੇ ਉਹਨੂੰ ਸਾਲ ਲੱਗੇ, ਚਾਹੇ ਦੋ ਸਾਲ ਲੱਗਣ, ਚਾਹੇ ਤਿੰਨ ਸਾਲ ਲੱਗਣ, ਉਹ ਮੇਰੀ ਮਨ ਦੀ ਤਮੰਨਾ ਹੈ ਕਿ ਉਹ ਮੈਂ ਬਣਾਉਣੀ ਹੈ। ਬਣਾ ਕੇ ਉਹਨੂੰ ਮਿਊਜ਼ੀਅਮ ਦੇ ਵਿੱਚ ਹੀ ਲਾਣੀ ਹੈ, ਚਾਹੇ ਉਰੇ ਲਾਵਾਂ, ਚਾਹੇ ਦਰਬਾਰ ਸਾਹਿਬ ਲਾਵਾਂ, ਚਾਹੇ ਕਿਤੇ ਵੀ ਲਾਵਾਂ। ਉਹ ਐਸੀ ਜਗ੍ਹਾ ਤੇ ਲਾਣੀ ਹੈ ਜਿੱਥੇ ਸਾਰੀ ਜ਼ਿੰਦਗੀ ਲੱਗੀ ਰਹੇ, ਉਹਨੂੰ ਕੋਈ ਹਿਲਾਵੇ ਨਾ।
ਹਾਂ
ਜਦ ਪਹਿਲਾਂ ਪਹਿਲਾਂ ਤਸਵੀਰਾਂ ਬਣਾਈਆਂ, ਗੁਰੂ ਗੋਬਿੰਦ ਸਿੰਘ ਜੀ ਦੁੱਖ ਨਿਵਾਰਨ ਸਾਹਿਬ ਲਗਾ ਕੇ ਆਇਆ, ਅਗਲੇ ਦਿਨ ਕੋਈ ਲੈ ਗਿਆ। ਇੱਕ ਪਹਿਲੀ ਦੂਜੀ ਫੋਟੋ ਬਣਾਈ ਮੰਨੇ ਗੁਰੂ ਰਾਮਦਾਸ ਜੀ ਜੀ ਬਾਬਾ ਜੀ ਦੀ, ਉੱਥੇ ਅੰਮ੍ਰਿਤਸਰ ਤੋਂ ਕੋਈ ਲੈ ਗਿਆ। ਉਹ ਰਹਿੰਦੀ ਵੀ ਨਹੀਂ, ਚੀਜ਼ ਨਹੀਂ ਰਹਿੰਦੀ, ਕੋਈ ਲੈ ਜਾਂਦਾ। ਨਹੀਂ, ਮਿਹਨਤ ਨੂੰ ਲੋਕ ਕਹਿੰਦੇ ਸਵੇਰੇ ਕਮਾਈਏ, ਸ਼ਾਮ ਨੂੰ ਪੈਸਾ ਮਿਲ ਜੇ, ਖਰਚੀਏ, ਖਾਈਏ, ਪੀਏ, ਐਸ਼ ਕਰੀਏ।
ਹਾਂ
ਮੇਰੇ ਵਾਲੇ ਕੰਮ 'ਚ ਇਹ ਚੀਜ਼ ਹੈ ਨਹੀਂ।
ਸਬਰ ਨਹੀਂ ਹੈ ਲੋਕਾਂ ਨੂੰ,
ਮੇਰੇ ਵਾਲੇ ਕੰਮ 'ਚ ਬੰਦਿਸ਼ ਹੈ, ਇੱਕ ਵਾਰੀ ਬੈਠ ਗਏ, ਇਹ ਤਾਂ ਉਹਦੇ ਨਾਲ ਦੀਵਾਨਗੀ ਹੈ ਨਾ। ਜਿਹਨੂੰ ਜਿਹੜਾ ਮੈਡੀਟੇਸ਼ਨ ਕਰਦਾ, ਭਗਤੀ ਕਰਦਾ ਜਾਂ ਉਹਦੇ ਨਾਲ ਜੁੜ ਕੇ ਰਹਿੰਦਾ, ਉਹ ਕਰ ਸਕਦਾ ਹੈ, ਹਰ ਕੋਈ ਨਹੀਂ।
ਜੁੜ ਕੇ ਰਹਿੰਦਾ।
ਇਹ ਦੱਸੋ ਕੁਆਲਿਟੀ ਕਿੱਥੇ ਕਿੱਥੇ ਮਿਲਣਗੀ?
ਬਜਾਜ ਸਾਹਿਬ, ਜਿਵੇਂ ਬ- ਬਹੁਤ ਲੋਕ ਨੇ ਜਿਹੜੇ ਕਹਿੰਦੇ ਯਾਰ ਮੇਰੇ ਕੋਲੇ ਪ੍ਰਮਾਤਮਾ ਨੇ ਮੈਨੂੰ ਗੁ- ਗੁਣ ਤਾਂ ਦੇਤਾ, ਪਰ ਮੈਂ ਗੁਣ ਕਿਸੇ ਨੂੰ ਨਹੀਂ ਦੇ ਸਕਦਾਗਾ, ਲੋਕ ਗੁਣ ਦੀ ਕਦਰ ਨਹੀਂ ਕਰਦੇ। ਇਹ ਕੀ ਮਸਲਾ ਹੁੰਦਾ ਵੀ ਬੰਦੇ ਦੇ ਅੰਦਰ ਹਉਮੈ ਹੰਕਾਰ ਹੁੰਦਾ ਜਿਹੜਾ ਗੁਣ ਨਹੀਂ ਦਿੰਦਾ, ਕਿ ਲੋਕ ਸਿੱਖਦੇ ਨਹੀਂ?
ਨਹੀਂ ਜੀ ਨਹੀਂ, ਕਈ ਲੋਕ ਐਸੇ ਵੀ ਹੁੰਦੇ ਆ ਜਿਹੜੇ ਦੇਣਾ ਹੀ ਨਹੀਂ ਚਾਹੁੰਦੇ। ਅਗਲਾ ਕਹਿੰਦਾ ਮੈਂ ਹੀ ਮੈਂ ਰਵਾਂ, ਕਿ ਮੇਰੇ ਤੋਂ ਉੱਪਰ ਨਾ ਕੋਈ ਆ ਜੇ।
ਹਾਂ, ਤੁਹਾਡੇ 'ਚ ਤਾਂ ਨਹੀਂ ਇਹ ਗੱਲ ਆਈ ਕਦੇ?
ਮੈਂ ਤਾਂ ਕਹਿ ਰਿਹਾ ਜੀ, ਮੈਂ ਤਾਂ ਸਿਖਾਉਂਦਾ ਵੀ ਰਿਹਾ, ਅੱਠ ਦਸ ਚੇਲੇ ਕੰਮ ਸਿੱਖ ਕੇ ਜਾ ਚੁੱਕੇ ਆ, ਪਰ ਫੋਟੋਆਂ ਨਹੀਂ ਬਣਦੀਆਂ।
ਹਾਂ ਹੂੰ
ਹੁਣ ਮੈਂ ਕਿਵੇਂ ਟਾਈਮ ਲਗਾਵਾਂ ਇਹਦੇ ਵਿੱਚ? ਤਾਂ ਬੰਦੇ ਨੂੰ ਕਾਫੀ ਸਾਲ ਕੱਟਣੇ ਪੈਣੇ ਆ, ਦਿਨ ਰਾਤ ਮਰਨਾ ਪੈਣਾ। ਉਹਨੂੰ ਸਿਖਾਵਾਂਗਾ, ਬੈਠਾਂਗਾ ਉਹਦੇ ਸਿਰ ਦੇ ਉੱਪਰ, ਤਾਂ ਜਾ ਕੇ ਕਰੇਗਾ, ਪੁੱਤ ਇੱਦਾਂ ਕਰ, ਇੱਦਾਂ ਕਰ, ਇੱਦਾਂ ਕਰ। ਪਰ ਉਹ ਇੰਨੀ ਦੇਰ ਬੈਠਣ ਵਾਲਾ ਕੋਈ ਬੰਦਾ ਵੀ ਤਾਂ ਚਾਹੀਦਾ ਨਾ, ਜਿਹੜਾ ਲਗਾਤਾਰ ਇੱਕ ਚੀਜ਼ ਦੇ ਉੱਪਰ ਇੱਕ ਇੱਕ ਸਾਲ ਬੈਠਾ ਰਹੇ।
ਪਰ ਇੰਡੀਆ 'ਚ ਹੋਰ ਕੋਈ ਇਸ ਅ, ਗੁਣ ਵਾਲਾ ਹੈ ਹੀ ਨਹੀਂ। ਤੁਹਾਨੂੰ ਕੀ ਲੱਗਦਾ ਵੀ ਗੁਣ ਕਿਵੇਂ ਆਪਦੇ ਗੁਣ ਨੂੰ ਤੁਸੀਂ ਲੋਕਾਂ ਤੱਕ ਕਿਵੇਂ ਪਹੁੰਚਾ ਸਕਦੇ ਹੋ?
ਦੇਖੋ ਜੀ, ਅਗਰ ਸਰਕਾਰ ਮੈਨੂੰ ਮੈਨੂੰ ਸਾਥ ਦੇਵੇ ਜਾਂ ਕੋਈ ਮੇਰੇ ਨਾਲ ਸਾਥ ਦੇਵੇ, ਤਾਂ ਮੈਂ ਇੰਸਟੀਟਿਊਟ ਖੋਲ੍ਹ ਕੇ ਉਹਨੂੰ ਅੱਗੇ ਸਿਖਾ ਪਾਵਾਂ। ਮੰਨੇ ਦਾ ਪੈਸਾ ਨਹੀਂ ਕਦੀ ਲਿਆ, ਨਾ ਮੰਨੇ ਅੱਗੇ ਕਦੀ ਲੈਣਾ, ਨਾ ਮੰਨੇ ਇੰਸਟੀਟਿਊਟ ਦਾ ਕਦੀ ਕੋਈ ਪੈਸਾ ਲੈਣਾ।
ਹਾਂ ਹੂੰ
ਜਿਵੇਂ ਮੇਰੇ ਕੋਲ ਕੰਮ ਨਹੀਂ ਹੈ, ਹੁਣ ਮੈਂ ਛੇ ਮਹੀਨੇ ਸਾਲ ਮੇਰੇ ਕੋਲ ਨਹੀਂ ਆਰਡਰ ਆ ਰਿਹਾ, ਤਾਂ ਮੈਂ ਆਪਣਾ ਇੰਸਟੀਟਿਊਟ ਖੋਲ੍ਹਾਂ, ਮੇਰੇ ਕੋਲ ਤਾਂ ਢੇਰ ਲੱਗ ਜਾਏਗਾ, ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਾਂ।
ਹਾਂ
ਮੰਨੇ ਕੀ ਰੱਖਣਾ, ਤਿੰਨ ਮਹੀਨੇ ਦਾ, ਛੇ ਮਹੀਨੇ ਦਾ, ਸਾਲ ਦਾ, ਮੈਂ ਲੱਖ ਲੱਖ ਰੁਪਏ ਇਕੱਠਾ ਕਰ ਲਾਂਗਾ ਸਾਲ ਦਾ ਆਰਾਮ ਨਾਲ। ਮੈਨੂੰ ਤੀਹ ਹਜ਼ਾਰ ਰੁਪਏ ਮਹੀਨਾ ਦੇਣ ਨੂੰ ਤਿਆਰ ਬੈਠੇ ਆ ਲੋਕ, ਪਰ ਉਹ ਕਿਆ ਉਹ ਪੈਸਾ ਸਿਖਾਈ ਦਾ ਆਪਣਾ ਗੁਣ ਦੇਣਾ, ਉਹਦਾ ਪੈਸਾ ਲਵਾਂ।
ਹਾਂ
ਵਿਚਾਰੇ ਕੋਈ ਐਸੇ ਟੁੱਟੇ ਹੋਏ ਆਣਗੇ, ਉਹਨਾਂ ਤੋਂ ਮੈਂ ਪੈਸੇ ਕਿਵੇਂ ਲੈ ਲਾਂ? ਹੁਣ ਜਿੰਨਾ ਕੁ ਹੁੰਦਾ ਮੈਂ ਉਹਨਾਂ ਕੁ ਤਾਂ ਸਿਖਾ ਰਿਹਾ, ਪਰ ਜਦੋਂ ਸਰਕਾਰ ਸਪੋਰਟ ਦੇ ਦੇ, ਨਾਲ ਇੰਸਟੀਚਿਊਟ ਦੀ ਜਗ੍ਹਾ ਦੇ ਦੇ, ਫਿਰ ਮੈਂ ਆਪਣੇ ਵੱਲੋਂ ਜ਼ੋਰ ਲਗਾ ਸਕਦਾ ਕਿ ਫਿਰ ਉਹਨਾਂ ਨੂੰ ਮੈਂ ਦੱਸ ਸਕਦਾ ਕਿ ਕਿਵੇਂ ਕਰੋ, ਕਿਵੇਂ ਨਾ ਕਰੋ।
ਹੂੰ ਹੂੰ
ਮੇਰੇ ਕੋਲ ਕੋਈ ਸਹੂਲਤ ਨਹੀਂ ਹੈ, ਮੇਰਾ ਆਪਣਾ ਚਲਾਵਾਂ ਜਾਂ ਮੈਂ ਉਹਨਾਂ ਦਾ ਕਰਾਂ।
ਨੈਸ਼ਨਲ ਲੈਵਲ ਤੇ ਤਾਂ ਜਾ ਵੜੇ, ਪੰਜਾਬ ਦੀ ਸਰਕਾਰ ਨੇ ਕਦੇ ਕਿਹਾ ਵੀ ਆ ਵੀ ਬਜਾਜ ਸਾਹਿਬ?
ਨੋ ਨਾ ਜੀ ਨਾ, ਸਾਰੀਆਂ ਸਰਕਾਰਾਂ ਆ ਕੇ ਚਲੀ ਗਈਆਂ, ਚਾਹੇ congress, ਚਾਹੇ ਆਮ ਆਦਮੀ ਪਾਰਟੀ, ਚਾਹੇ ਅਕਾਲੀ ਪਾਰਟੀ, ਸਭ ਆ ਕੇ ਚਲੇ ਗਏ। ਸਭ ਨੇ ਦੇਖ ਲਿਆ ਕੰਮ, ਸਭ ਦੇ ਕੋਲ ਫੋਟੋਆਂ ਲੱਗੀਆਂ ਪਈਆਂ, ਪਰ ਕੋਈ ਪੁੱਛਦਾ ਨਹੀਂ ਹੈ, ਕੋਈ ਦੇਖਦਾ ਨਹੀਂ ਹੈ। ਕੋਈ ਸਟੇਟ ਅਵਾਰਡ ਤੱਕ ਨਹੀਂ ਮਿਲਿਆ ਅੱਜ ਤੱਕ। ਪੰਜਾਬ ਦਾ ਪੰਜਾਬ ਰਤਨ ਤੱਕ ਨਹੀਂ ਮਿਲਿਆ ਕੁਝ ਵੀ।
ਹਾਂ,
ਰਾਸ਼ਟਰਪਤੀ ਪੁਰਸਕਾਰ ਮਿਲ ਗਿਆ, ਮੋਦੀ ਜੀ ਨੇ ਸਨਮਾਨਿਤ ਕਰਤਿਆ ਸੈਂਟਰ ਨੇ, ਪਰ ਸਟੇਟ ਪਤਾ ਹੀ ਨਹੀਂ। ਪਤਾ ਕੰਮ ਸਾਰਿਆਂ ਨੂੰ ਹੈ ਅਰੁਣ ਬਜਾਜ ਕੌਣ ਹੈ। ਜਿੰਨੇ ਉੱਥੇ ਬੈਠੇ ਹੈ, ਜਿੰਨੇ ਉਰੇ ਐਮ ਐਲ ਏ ਬੈਠੇ ਹੈ, ਜਿੰਨੇ ਐਮ ਪੀ ਬੈਠੇ ਹੈ, ਸਭ ਨੂੰ ਪਤਾ ਅਰੁਣ ਬਜਾਜ ਕੌਣ ਹੈ, ਪਰ ਕੋਈ ਕਰਕੇ ਰਾਜੀ ਨਹੀਂ।
ਹਾਂ,
ਫਾਈਲਾਂ ਐਵੇਂ ਰੁਲਦੀਆਂ ਪਈਆਂ, ਫਾਈਲਾਂ ਦੇ ਦੇ ਕੇ ਆਈ ਜਾਂਦਾ, ਫਾਈਲਾਂ ਰੁਲੀ ਜਾਂਦੀਆਂ, ਚੈੱਕ ਵੀ ਨਹੀਂ ਕਰਦੇ, ਦੇਖਦੇ ਵੀ ਨਹੀਂ।
ਕੋਈ ਪ੍ਰਤੀਤ ਨਹੀਂ ਹੋ ਰਹੀ।
ਨਹੀਂ ਜੀ ਨਹੀਂ, ਮਤਲਬ ਹੀ ਨਹੀਂ। ਤਾਂ ਹੀ ਤਾਂ ਇਹਨਾਂ ਕੋਲ ਸਰਕਾਰ ਕੋਲੋਂ ਮਨ ਹੀ ਨਹੀਂ ਰਿਹਾ, ਹੁਣ ਸਰਕਾਰ ਤੋਂ ਕੀ ਲਈਏ।
ਅੱਗੇ ਕੀ ਪ੍ਰੋਜੈਕਟ ਲੱਗਦਾ ਵੀ ਆਹ ਮਨ ਦੀ ਤਮੰਨਾ ਵੀ ਆਹ ਬਣਾਉਣਾ ਯਾਰ ਮੈਂ?
ਮੈਂ ਦਰਬਾਰ ਸਾਹਿਬ ਦੀ ਫੋਟੋ ਬਣਾਉਣੀ ਹੈ ਜੀ, ਮੇਰੇ ਮਨ ਦੀ ਹੈ ਕਿ ਗੋਲਡ ਲਗਾ ਕੇ, ਸੋਨਾ ਲਗਾ ਕੇ ਦਸ ਫੁੱਟ ਦੀ ਫੋਟੋ ਬਣਾਉਣੀ ਹੈ ਮੈंने, ਚਾਹੇ ਉਹਨੂੰ ਸਾਲ ਲੱਗੇ, ਚਾਹੇ ਦੋ ਸਾਲ ਲੱਗਣ, ਚਾਹੇ ਤਿੰਨ ਸਾਲ ਲੱਗਣ। ਉਹ ਮੇਰੀ ਮਨ ਦੀ ਤਮੰਨਾ ਹੈ ਕਿ ਉਹ ਮੈਂ ਬਣਾਉਣੀ ਹੈ, ਬਣਾ ਕੇ ਉਹਨੂੰ ਮਿਊਜ਼ੀਅਮ ਦੇ ਵਿੱਚ ਹੀ ਲਾਣੀ ਹੈ, ਚਾਹੇ ਉਰੇ ਲਾਵਾਂ, ਚਾਹੇ ਦਰਬਾਰ ਸਾਹਿਬ ਲਾਵਾਂ, ਚਾਹੇ ਕਿਤੇ ਵੀ ਲਾਵਾਂ। ਉਹ ਐਸੀ ਜਗ੍ਹਾ ਤੇ ਲਾਣੀ ਹੈ ਜਿੱਥੇ ਸਾਰੀ ਜ਼ਿੰਦਗੀ ਲੱਗੀ ਰਹੇ, ਉਹ ਉਹਨੂੰ ਕੋਈ ਹਿਲਾਵੇ ਨਾ।
ਹਾਂ
ਕਿਉਂਕਿ ਮੈਂ ਜਦ ਪਹਿਲਾਂ ਪਹਿਲਾਂ ਤਸਵੀਰਾਂ ਬਣਾਈਆਂ, ਗੁਰੂ ਗੋਬਿੰਦ ਸਿੰਘ ਜੀ ਦੁੱਖ ਨਿਵਾਰਨ ਸਾਹਿਬ ਲਗਾ ਕੇ ਆਇਆ, ਅਗਲੇ ਦਿਨ ਕੋਈ ਲੈ ਗਿਆ। ਇੱਕ ਪਹਿਲੀ ਦੂਜੀ ਫੋਟੋ ਬਣਾਈ ਮੈंने ਗੁਰੂ ਰਾਮਦਾਸ ਜੀ ਜੀ ਬਾਬਾ ਜੀ ਦੀ, ਉੱਥੇ ਅੰਮ੍ਰਿਤਸਰ ਤੋਂ ਕੋਈ ਲੈ ਗਿਆ। ਉਹ ਰਹਿੰਦੀ ਹੋਈ ਨਹੀਂ, ਚੀਜ਼ ਨਹੀਂ ਰਹਿੰਦੀ, ਕੋਈ ਲੈ ਜਾਂਦਾ।
ਹਾਂ
ਚੀਜ਼ ਉੱਥੇ ਲੈ ਕੇ ਜਾਣੀ ਜਿੱਥੇ ਬਾਕੀ ਲਗਾ ਦੇਣ ਕਿ ਉੱਥੋਂ ਹਿੱਲੇ ਨਾ।
ਹਾਂ,
ਉਹ ਚੀਜ਼ ਚਾਹੁੰਦਾ ਮੈਂ ਕਿ ਮੈਂ ਇੰਨਾ ਮਿਹਨਤ ਵੀ ਕਰਾਂ, ਇੰਨਾ ਪੈਸਾ ਵੀ ਲਾਵਾਂ, ਤੇ ਉੱਥੇ ਜਾ ਕੇ ਅਗਰ ਸ਼ਰਧਾ ਨਾਲ ਬੰਦਾ ਚੜਾ ਕੇ ਆਵੇ ਕਿ ਦੁਨੀਆ ਦੇਖੇ ਸਹੀ ਕਿ ਇਹਦੇ ਵਰਗੀ ਦੂਜੀ ਤਾਂ ਬਣਨੀ ਨਹੀਂ।
ਬਣਨੀ ਨਹੀਂ, ਬਿਲਕੁਲ।
ਨਾਲੇ ਮੇਰੇ ਖੁਦ ਦਾ ਵਰਲਡ ਰਿਕਾਰਡ ਟੁੱਟ ਜਾਏਗਾ। ਛੇ ਫੁੱਟ ਦੇ ਫੋਟੋ ਹੈ, ਛੇ ਬਾਈ ਚਾਰ ਦੀ, ਇਹਦੇ ਮੈਨੂੰ ਸੱਤ ਵਰਲਡ ਰਿਕਾਰਡ ਮਿਲੇ ਹੋਏ ਆ।
ਹਾਂ ਹਾਂ
ਦਸ ਫੁੱਟ ਦੀ ਫੋਟੋ ਦਾ ਕਿਹੜਾ ਵਰਲਡ ਰਿਕਾਰਡ ਤੋੜ ਲੂਗਾ?
ਹਾਂ,
ਨਾ ਮੈਂ ਆਪ ਤੋੜੂੰਗਾ, ਨਾ ਕਿਸੇ ਕੋਲੋਂ ਟੁੱਟਣਾ। ਕਿਹੜਾ ਬੈਠੂ ਦੋ ਤਿੰਨ ਸਾਲ, ਚਾਰ ਸਾਲ ਫੋਟੋ ਦੇ ਉੱਪਰ?
ਕੋਈ ਨਹੀਂ ਬੈਠਦਾ।
ਦੇਖੋ ਜੀ, ਬੰਦਾ ਕਹਿੰਦਾ ਮੈਂ ਸਵੇਰੇ ਨਹੀਂ, ਮਿਹਨਤ ਨੂੰ ਲੋਕ ਕਹਿੰਦੇ ਸਵੇਰੇ ਕਮਾਈਏ, ਸ਼ਾਮ ਨੂੰ ਪੈਸਾ ਮਿਲ ਜੇ, ਖਰਚੀਏ, ਖਾਈਏ, ਪੀਏ, ਐਸ਼ ਕਰੀਏ।
ਲੋਕ ਮਿਹਨਤ ਤੋਂ ਭੱਜਦੇ ਨੇ। ਹਾਂ,
ਮੇਰੇ ਵਾਲੇ ਕੰਮ 'ਚ ਇਹ ਚੀਜ਼ ਹੈ ਨਹੀਂ।
ਸਬਰ ਨਹੀਂ ਹੈ ਲੋਕਾਂ 'ਚ,
ਮੇਰੇ ਵਾਲੇ ਕੰਮ 'ਚ ਬੰਦਿਸ਼ ਹੈ, ਇੱਕ ਵਾਰੀ ਬੈਠ ਗਏ, ਇਹ ਤਾਂ ਉਹਦੇ ਨਾਲ ਦੀਵਾਨਗੀ ਹੈ ਨਾ ਜਿਹਨੂੰ, ਜਿਹੜਾ ਮੈਡੀਟੇਸ਼ਨ ਕਰਦਾ, ਭਗਤੀ ਕਰਦਾ ਜਾਂ ਉਹਦੇ ਨਾਲ ਜੁੜ ਕੇ ਰਹਿੰਦਾ, ਉਹ ਕਰ ਸਕਦਾ ਇਹ, ਹਰ ਕੋਈ ਨਹੀਂ।
ਜੁੜ ਗਿਆ ਜਿਹੜਾ।
ਇਹ ਦੱਸੋ ਕੁਆਲਿਟੀਆਂ ਕਿੱਥੇ ਕਿੱਥੇ ਮਿਲਣਗੀਆਂ?
ਕਮਾਲ।
ਇੱਕ ਇਨਸਾਨ ਦੇ ਅੰਦਰ ਮੈਡੀਟੇਸ਼ਨ ਵੀ ਕਰਦਾ ਹੋਵੇ, ਸਬਰ ਉਹਦੇ ਅੰਦਰ ਬਹੁਤ ਹੋਵੇ, ਉਹਦੇ ਕੋਲ ਪੈਸਾ ਵੀ ਹੋਣਾ ਚਾਹੀਦਾ, ਕਿਉਂਕਿ ਘਰ ਦਾ ਖਰਚਾ ਵੀ ਤਾਂ ਚਲਾਏਗਾ ਜੋ ਇਹ ਸਿੱਖੇਗਾ।
ਹੂੰ ਹਾਂ,
ਇਹ ਜਿਹਦੇ ਕੋਲ ਪੈਸਾ ਹੋਏਗਾ ਉਹਨੂੰ ਲੋੜ ਨਹੀਂ ਹੈ, ਜਿਹਦੇ ਕੋਲ ਪੈਸਾ ਹੈ ਨਹੀਂ ਉਹ ਕਿਵੇਂ ਕਰ ਲਏਗਾ?
ਹਾਂ।
ਉਹ ਕਹੇਗਾ ਮੈਨੂੰ ਤਾਂ ਸ਼ਾਮ ਨੂੰ ਪੈਸੇ ਚਾਹੀਦੇ, ਮੇਰੇ ਘਰ ਦੀ ਰੋਟੀ ਨਹੀਂ ਬਣਦੀ। ਕਈ ਚੇਲਿਆਂ ਨੂੰ ਤਾਂ ਮੈंने ਪੈਸੇ ਦਿੰਦਾ ਰਿਹਾ ਮੈਂ ਸ਼ਾਮ ਨੂੰ ਕਿ ਆਪਣੇ ਘਰ ਦਾ ਖਰਚਾ ਚਲਾ ਲਓ, ਸਿੱਖਦੇ ਵੀ ਆ ਕੇ ਪੈਸੇ ਵੀ ਦਿੰਦਾ ਰਿਹਾ।